ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਬਣਾਵਾਂਗੇ ਬ੍ਰੈਡ ਪਕੌੜੇ ਵਿੱਚ ਆਲੂ ਲਾ ਕੇ, ਆਲੂ ਲਾ ਕੇ ਬਣਾਵਾਂਗੇ। ਆਪਾਂ ਲਏ ਬ੍ਰੈਡ, ਆਪਾਂ ਵੇਸਣ ਹੁਣ ਘੋਲਦੇ ਹਾਂ ਤੇ ਇੱਧਰ ਆਪਾਂ ਕੜਾਹੀ ਰੱਖ ਲਈ ਹੈ। ਹੁਣ ਆਪਾਂ ਬ੍ਰੈਡ ਪਕੌੜੇ ਬਣਾਉਣੇ ਆ ਤੇ ਅੱਜ ਬਹੁਤ ਖੁਸ਼ੀ ਦਾ ਦਿਨ ਆ। ਆਪਾਂ ਤੁਹਾਨੂੰ ਦੱਸਦੇ ਹਾਂ ਨਾਲ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਤੇ। ਹਾਂਜੀ, ਆਪਾਂ ਇਦਾਂ ਦੋ ਦੋ ਬ੍ਰੈਡਾਂ ਦੇ ਵਿੱਚ ਲਾ ਲਾਂਗੇ, ਇੱਦਾਂ ਕਾਫੀ ਮਸਾਲਾ ਭਰ ਜਾਂਦਾ। ਤੇ ਅੱਜ ਗੁਰੂ ਸਾਹਿਬ ਨੇ ਬੜੀਆਂ ਸੋਹਣੀਆਂ ਦੋ ਦੋ ਖੁਸ਼ੀਆਂ ਦਿੱਤੀਆਂ। ਅੱਜ ਮੇਰੀ ਖੁਸ਼ੀ ਡਬਲ ਹੋ ਗਈ। ਇੱਕ ਆਪਾਂ ਤੁਹਾਨੂੰ ਦੱਸਿਆ ਸੀ ਨਾ ਕਿ ਤੁਹਾਨੂੰ ਦੱਸਾਂਗੇ ਅੱਗੇ ਅੱਗੇ ਨਾਲ ਨਾਲ। ਅੱਜ ਆਪਣੇ ਵੱਡੇ ਬੇਟੇ ਦੀ ਮੈਰਿਜ anniversary ਆ ਤੇ ਛੋਟੇ ਬੇਟੇ ਦੀ ਅੱਜ ਦੇ ਦਿਨ ਪੜ੍ਹਾਈ ਕੰਪਲੀਟ ਹੋ ਗਈ ਤੇ ਅੱਜ ਉਹਨੂੰ ਡਿਗਰੀ ਮਿਲੀ ਆ। ਗੁਰੂ ਸਾਹਿਬ ਨੇ ਇੱਕ ਸਾਰ ਦੋ ਖੁਸ਼ੀਆਂ ਦਿੱਤੀਆਂ ਤੇ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ ਗੁਰੂ ਸਾਹਿਬ ਦਾ, ਲੱਖ ਲੱਖ ਸ਼ੁਕਰਾਨਾ ਗੁਰੂ ਸਾਹਿਬ ਦਾ। ਤੇ ਸੋਚਿਆ ਵੀ ਚਲੋ ਆਪਾਂ ਸਾਰਿਆਂ ਨਾਲ ਆਪਦੀ ਖੁਸ਼ੀ ਸਾਂਝੀ ਕਰਦੇ ਹਾਂ। ਤੇ ਇੱਧਰਲਾ ਤੇਲ ਪਾ ਲੈਂਦੇ ਇੱਧਰ ਆਪਾਂ, ਜਿੰਨੇ ਕੁ ਆਪਾਂ ਬਸ ਬਣਾਉਣੇ ਓਨਾ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਉੱਧਰ ਆਪਣੀ ਚਾਹ ਵੀ ਰੱਖੀ ਹੋਈ ਹੈ। ਤੇ ਬਾਹਰ ਮੌਸਮ 3-4 ਦਿਨਾਂ ਦਾ ਕਾਫੀ ਠੰਡਾ ਚੱਲ ਰਿਹਾ। ਅੱਜ ਵੀ ਵੈਸੇ ਬਾਰਿਸ਼ ਵਾਲਾ ਮਾਹੌਲ ਬਣਿਆ ਪਿਆ, ਅੱਜ ਵੀ ਆਊਗੀ ਲੱਗਦਾ। ਤੇਲ ਥੋੜਾ ਹੋਰ ਪਾ ਲਈਏ ਥੋੜਾ ਹਨਾ।
ਹਾਂਜੀ, ਥੋੜਾ ਜਿਹਾ ਪਾ ਲਓ ਹੋਰ।
ਤੇ ਬਹੁਤ ਸੋਹਣਾ ਮੌਸਮ ਆ। ਤੇ ਫਿਰ ਤੋਂ ਗੁਰੂ ਸਾਹਿਬ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਆ। ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ, ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਤਰੱਕੀ ਬਖਸ਼ਣ। ਤੇ ਜਦੋਂ ਆਪਣੀ ਕਈ ਵਾਰੀ ਐ ਹੁੰਦਾ ਜ਼ਿੰਦਗੀ ਦੇ ਵਿੱਚ ਹਨਾ, ਇੱਕ ਖੁਸ਼ੀ ਦੇ ਨਾਲ ਨਾਲ ਦੂਜੀ ਖੁਸ਼ੀ ਰਲ ਜਾਵੇ, ਡਬਲ ਹੋ ਜਾਵੇ, ਤੇ ਫਿਰ ਮਾਂ ਪਿਓ ਵਾਸਤੇ ਉਦੋਂ ਵੱਡੀ ਖੁਸ਼ੀ ਕੀ ਹੁੰਦੀ ਆ। ਤੇ ਇੱਕ ਖੁਸ਼ੀ ਹੋਰ ਆ, ਉਹ ਆਪਾਂ ਅੱਗੇ ਸਾਂਝੀ ਕਰਾਂਗੇ ਤੁਹਾਡੇ ਸਾਰਿਆਂ ਦੇ ਨਾਲ। ਅੱਗੇ ਅੱਗੇ ਵੀਡੀਓ ਨੂੰ ਦੇਖਦੇ ਰਹੋ, ਜੁੜੇ ਰਹੋ ਵੀਡੀਓ ਦੇ ਨਾਲ, ਤੇ ਫਿਰ ਅੱਗੇ ਅੱਗੇ ਤੁਹਾਡੇ ਨਾਲ ਸਾਂਝੀ ਕਰਾਂਗੇ ਉਹ ਵੀ ਖੁਸ਼ੀ। ਪਰਮਾਤਮਾ ਆਪਾਂ ਨੂੰ ਉਹ ਵੀ ਜਲਦੀ ਦੇਣਗੇ ਖੁਸ਼ੀਆਂ। ਤੇ ਸਾਰਿਆਂ ਦੇ ਘਰਾਂ ਦੇ ਵਿੱਚ ਗੁਰੂ ਸਾਹਿਬ ਸੁੱਖ ਸ਼ਾਂਤੀ ਰੱਖਣ। ਤੇਲ ਆਪਣਾ ਗਰਮ ਹੋ ਜੇ, ਫਿਰ ਆਪਾਂ ਪਾਉਂਦੇ ਹਾਂ।
ਉਧਰ ਆਪਣਾ ਚਾਹ ਰੱਖੀ ਹੋਈ ਆ, ਨਾਲ ਨਾਲ ਫਿਰ ਚਾਹ। ਤੇ ਫਿਰ ਅਸੀਂ ਸੋਚਿਆ ਵੀ ਅੱਜ ਡਬਲ ਡਬਲ ਖੁਸ਼ੀਆਂ, ਕੁਛ ਤਾਂ ਫਿਰ ਬਣਦਾ ਹੀ ਆ ਨਾ, ਹਨਾ। ਇਸ ਖੁਸ਼ੀ ਦੇ ਵਿੱਚ ਆਪਾਂ ਬ੍ਰੈਡ ਪਕੌੜੇ ਬਣਾ ਰਹੇ ਆ। ਤੇ ਰਾਤ ਦੇ ਖਾਣੇ 'ਚ ਦੇਖੋ ਕੀ ਬਣਾਉਂਦੇ ਆ। ਬੇਟੇ ਨੂੰ ਪੁੱਛਾਂਗੇ ਆਏ ਨੂੰ ਕੀ ਖਾਣਾ, ਨਾਲੇ ਬੇਟੀ ਨੂੰ ਪੁੱਛਾਂਗੇ ਕੀ ਖਾਣਾ, ਫਿਰ ਆਪਾਂ ਉਹ ਬਣਾਵਾਂਗੇ। ਲਓ ਜੀ, ਬ੍ਰੈਡ ਆਪਾਂ ਪਾਤਾ ਤੇ ਬਹੁਤ ਜ਼ਿਆਦਾ ਸੋਹਣਾ ਵੇਸਣ ਬਣਿਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਅੰਬਚੂਰ ਪਾਇਆ, ਫਿਰ ਖੱਟ ਮਿੱਠਾ ਵਧੀਆ ਲੱਗਦਾ। ਤੇ ਇੱਕ ਆਪਣੀ ਫਰਾਈ ਪੈਨ ਛੋਟੀ, ਆਪਾਂ ਇੱਕ ਇੱਕ ਹੀ ਪਾਵਾਂਗੇ। ਆਪਾਂ ਥੋੜੇ ਬਣਾਉਣੇ, ਬਾਹਲੇ ਨਹੀਂ ਬਣਾਉਣੇ। ਫਿਰ ਮੈਂ ਕਿਹਾ ਚਲੋ ਵੱਡੀ ਕੀ ਕੜਾਈ ਰੱਖਣੀ ਆ, ਛੋਟੀ ਨਾਲ ਹੀ ਸਰ ਜਾਣਾ। ਲਓ ਜੀ, ਬਹੁਤ ਸੋਹਣਾ ਬ੍ਰੈਡ ਬਣ ਗਿਆ। ਆਪਾਂ ਹੁਣ ਇਹਦੀ ਕਟਿੰਗ ਕਰ ਲਾਂਗੇ ਬਾਹਰ, ਤੇ ਨਾਲ ਹੁੰਦੇ ਆਪਾਂ ਇਦਾਂ ਹੀ ਦੂਜੇ ਬਣਾ ਲੈਂਦੇ ਆ। ਲਓ ਜੀ, ਇਦਾਂ ਵੈਸੇ ਭਾਰੇ ਹੋ ਜਾਂਦੇ ਆ ਕਾਫੀ, ਮਤਲਬ weight 'ਚ ਭਾਰੇ ਹੋ ਜਾਂਦੇ ਕਿਉਂਕਿ ਦੋ ਹੁੰਦੇ ਆ।
ਹਾਂਜੀ।
ਵਿੱਚ ਵੇਸਣ ਲੱਗਾ ਨਾਲ।
ਏਦਾਂ ਹੁੰਦਾ ਕਿ ਉੱਪਰ ਨਾ ਪੈ ਜੇ ਛਾਲ।
ਲਓ ਜੀ, ਬ੍ਰੈਡ ਆਪਣੇ ਬਣ ਗਏ ਤੇ ਆਪਾਂ ਕੱਟ ਲਏ। ਦੇਖੋ ਕਿੰਨੇ ਸੋਹਣੇ ਬਣੇ ਆ, ਕ੍ਰਿਸਪੀ ਕ੍ਰਿਸਪੀ ਆ, ਕ੍ਰਿਸਪੀ ਕ੍ਰਿਸਪੀ ਤੇ ਬੜੇ ਸ਼ਾਨਦਾਰ ਬਣੇ। ਆਪਾਂ ਨਾਲ ਪਾ ਲਈਏ ਚਾਹ ਤੇ ਫਿਰ ਗਰਮਾ ਗਰਮ ਖਾਂਦੇ ਆ। ਹਾਂਜੀ, ਲਓ ਜੀ, ਤੁਸੀਂ ਵੀ ਖਾਓ ਸਾਰੇ। ਤੇ ਇੱਧਰ ਆਪਣੀ ਚਾਹ ਬਣ ਕੇ ਤਿਆਰ ਹੋ ਗਈ, ਨਾਲ ਚਾਹ, ਨਾਲ ਬ੍ਰੈਡ ਪਕੌੜਾ, ਨਾਲ ਸੌਸ। ਤੇ ਆਹ ਹੈਗੀ ਗ੍ਰੀਨ ਸੌਸ, ਇਹ ਗ੍ਰੀਨ ਚਟਨੀ ਬਣਾਈ ਸੀ ਆਪਾਂ। ਤੇ ਗਰਮਾ ਗਰਮ ਤੁਸੀਂ ਵੀ ਖਾਓ, ਆਨੰਦ ਲਓ। ਤੇ ਅਸੀਂ ਤਾਂ ਨਾਲ ਨਾਲ ਭਾਈ ਮੀਂਹ ਦਾ ਆਨੰਦ ਲੈ ਰਹੇ ਹਾਂ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। Okay, bye.